ਹਾਂਜੀ, ਸਵੇਰ ਦੇ ਹੋ ਗਏ ਆ ਪੌਣੇ ਬਾਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਐਚਪੀ ਨੰਦਰਾ ਬਲੌਗ 'ਚ। ਲਓ ਜੀ, ਅਸੀਂ ਲੱਗੇ ਆ ਹੁਣ ਬਲੌਗ ਸ਼ੁਰੂ ਕਰਨ। ਹਲੇ ਸਾਡੀਆਂ ਸਫਾਈਆਂ, ਸਾਡਾ ਸਾਰਾ ਕੰਮ ਪਿਆ ਆ। ਲਓ ਜੀ, ਅਸੀਂ ਨਾਸ਼ਤਾ ਕਰ ਲਿਆ, ਕਿਚਨ ਦਾ ਸਾਰਾ ਕਰ ਲਿਆ ਆ ਤੇ ਅੱਜ ਮੈਂ ਬਣਾਉਂਗੀ ਕੜੀ। ਮੰਮੀ ਕਿਤੇ ਗਏ ਆ ਤੇ ਅਸੀਂ ਸਾਡਾ ਹਲੇ ਸਫਾਈਆਂ ਰਹਿੰਦੀਆਂ ਆ, ਆਂਟੀ ਆ ਕੇ ਕਰੂਗੇ। ਤੇ ਚਲੋ ਮਿਲਦੇ ਆ ਫਿਰ, ਦੇਖਦੇ ਆ ਅੱਜ ਕੀ ਬਣੇ। ਕੜੀ ਬਣਾਉਣੀ ਆ ਅੱਜ, ਦੇਖਦੇ ਨਹੀਂ ਅੱਜ ਕੜੀ ਬਣਾਉਣੀ ਆ ਅਸੀਂ। ਚਲੋ ਮਿਲਦੇ ਆ ਤੁਹਾਨੂੰ ਫਿਰ।
ਲੋ ਜੀ, ਟਾਈਮ ਹੋ ਗਿਆ ਆ ਇੱਕ ਤੇ ਮਾਸੀ ਜੀ ਕਰਦੇ ਪਏ ਆ ਕੜੀ ਦੀ ਤਿਆਰੀ।
ਹੋਰ ਕੀ, ਲੇਟ ਹੋ ਗਏ ਹੁਣ, ਤੇਰੇ ਮਾਸੜ ਗਏ ਆ ਲੱਸੀ ਲੈਣ। ਲੱਸੀ ਹੈ ਨਹੀਂ ਸੀਗੀ, ਬਾਕੀ ਸਮਾਨ ਤਾਂ ਸੀ। ਮੈਂ ਕਿਹਾ ਜਦ ਤੱਕ ਪਿਆਜ਼ ਪਿਊਜ਼ ਤਿਆਰ ਕਰਦੀ ਆ ਸਾਰਾ, ਮੰਮੀ ਲਸਣ ਛਿੱਲਦੇ ਪਏ ਆ, ਆਂਟੀ ਕਰ ਗਏ ਆ ਸਫਾਈ ਸਫੂਈ।
ਠੀਕ ਹੈ। ਠੀਕ ਹੈ। ਹੋਰ ਕੀ।
ਹੋਰ ਬਣਾਉਂਦੇ ਆ ਕੜੀ, ਫਿਰ ਦਿਖਾਲਦੇ ਆ।
ਹਾਂਜੀ, ਹੋਰ ਤੁਸੀਂ ਕੀ ਕਰਦੇ ਮਾਸੀ ਜੀ?
ਮੈਂ ਲਸਣ ਛਿੱਲਦੀ ਪਈ ਸੀਗੀ।
ਮੈਂ ਕਿਹਾ ਮੈਂ ਛਿਲਦੀ ਆ, ਕਹਿੰਦੇ ਉੱਡ ਜਾਣਾ।
ਦੇ ਲੈ, ਕੋਈ ਛਿੱਲ ਉੱਡਣ ਨਹੀਂ ਦਿੱਤੀ ਮੈਂ। ਤੂੰ ਕਿੰਨੀਆਂ ਡਾਣੀਆਂ ਸੀ ਇਹ ਦੱਸ ਮੈਨੂੰ। ਦਾਦੀ ਗ੍ਰੇਟ ਆ ਨਾ, ਹਨਾ ਬੱਲੂ?
ਦਾਦੀ ਗ੍ਰੇਟ। ਚਲੋ ਮਿਲਦੇ ਆ।
ਸਾਰੇ ਨੇ ਖੜਾ ਕਰ ਲੈਣਾ ਸੀਗਾ, ਇੱਕ ਛਿੱਲ ਵੀ ਨਹੀਂ ਸੀ ਰੱਖਣੀ ਲੈ ਕਿ ਨਹੀਂ।
ਹੋਰ ਕੀ, ਚਲੋ ਕੋਈ ਨਾ, ਮਿਲਦੇ ਆ ਫਿਰ ਕੜੀ ਤੇ। ਕੜੀ ਤੇ ਕੜੀ ਬਣਾਉਂਦੇ ਆ, ਫਿਰ ਮਿਲਦੇ ਆ।
ਕੜੀ ਕੜੀ ਬਣਾਉਂਦੇ ਆ, ਲਾਉਂਦੇ ਆ ਤੜਕਾ ਫਿਰ। ਹੋਰ ਕੀ।
ਓਕੇ।
ਹਾਂਜੀ, ਇੱਧਰ ਪਾ ਲਿਆ ਤੇਲ, ਇੱਧਰ ਘੋਲ ਲਿਆ ਬੇਸਣ ਤੇ ਪਿਆਜ਼, ਇੱਧਰ ਲਸਣ ਤੇ ਇੱਕ ਪਾਵਾਂਗੇ ਆਲੂ, ਠੀਕ ਆ। ਇੱਧਰ ਪਕੌੜਿਆਂ ਲਈ, ਇੱਧਰ ਮਿਰਚਾਂ ਤੇ ਅਦਰਕ। ਲਓ ਜੀ, ਅਸੀਂ ਲੱਗੇ ਆ ਅੱਜ ਬੜੇ ਚਿਰ ਬਾਅਦ ਕੜੀ ਬਣਾਉਣ, ਹਨਾ, ਬਹੁਤ ਦੇਰ ਬਾਅਦ।
ਹਾਂ, ਅੱਜ
ਮੈਨੂੰ ਘੱਟੋ ਨਹੀਂ ਘੱਟ ਡੇਢ ਮਹੀਨਾ ਹੋ ਗਿਆ ਕੜੀ ਬਣਾਈ ਨੂੰ। ਅੱਜ ਬਣਾਉਂਦੇ ਆ ਕੜੀ। ਚਲੋ ਦਿਲ ਕਰਦਾ ਸੀ ਬਹੁਤ ਕੜੀ ਬਣਾਉਂਦੇ ਆ, ਨਾਲ ਬਣਾਵਾਂਗੇ ਚਾਵਲ।
ਚਾਵਲ।
ਚਲੋ ਬਾਕੀ ਚਲੋ ਮਿਲਦੇ ਆ ਫਿਰ, ਕੜੀ ਕੁੜੀ ਨੂੰ ਤੜਕਾ ਲਾਉਂਦੇ ਆ, ਫਿਰ ਵਿੱਚ ਥੋੜਾ ਥੋੜਾ ਦਿਖਾਲਦੇ ਆ, ਠੀਕ ਆ।
ਤੇਲ ਪਾ ਕੇ ਲਸਣ ਪਾਇਆ ਮਾਸੀ।
ਓਏ
ਓਹ,
ਪਿੱਛੇ ਹੋ ਜਾ, ਛਿੱਟਾ ਨਾ ਪੈਣ ਤੇਰੇ। ਹੱਥ ਨਾਲ ਹੀ ਲਸਣ ਧੋਤਾ ਆ, ਪਤਾ ਨਹੀਂ ਕਿੱਥੋਂ ਲੈ ਲੈਂਦਾ ਹੈ ਵਿੱਚ ਉਹਦੇ ਪਾਣੀ।
ਫੇਰ ਵੀ ਕੜਛੀ ਤਾਂ ਨਹੀਂ ਗਿੱਲੀ?
ਨਹੀਂ ਕਰਦੀ ਤਾਂ ਮੈਂ ਸੁੱਕੀ ਚੱਕੀ ਆ ਉਹਦੇ ਵਿੱਚੋਂ।
ਲਓ ਜੀ। ਹਮ।
ਨਾਲੇ ਕੱਢਾਂਗੇ ਫਿਰ ਪਕੌੜੇ।
ਵਾਓ।
ਹਾਂਜੀ, ਅੱਜ ਇਹ ਸਵੇਰ ਦੇ ਗਏ ਹੋਏ ਸੀ, ਅੱਜ ਇਹਨਾਂ ਨੇ ਬਲੌਗ ਨਹੀਂ ਸ਼ੁਰੂ ਕੀਤਾ, ਅੱਜ ਮੈਂ ਬਲੌਗ ਸ਼ੁਰੂ ਕੀਤਾ ਤੇ ਤਾਈਓ ਲੇਟ ਕੀਤਾ,
ਜਲੰਧਰ ਗਿਆ ਹੀ ਲਿਆ, ਇੱਥੇ ਟਾਈਮ ਲੱਗ ਗਿਆ।
ਕੰਮ ਸੀਗਾ ਹਨਾ।
ਹੂੰ ਬਸ ਹੁਣ।
ਦੇਖੋ ਜੀ, ਇਹਨਾਂ ਨੂੰ ਰਾਤੀ ਦਿੱਤੀ ਇੱਕ ਸਿਟਰਾਜ਼ਿਨ ਦੀ ਗੋਲੀ ਤੇ ਬਸ ਰਾਤ ਦੇ ਬਸ ਸਾਨੂੰ ਨਹੀਂ ਪਤਾ ਇਹ ਜਿੱਥੇ ਲੰਬੇ ਪੈਂਦੇ ਆ ਉੱਥੇ ਨੀਂਦ ਆ ਜਾਂਦੀ ਹੈ ਇਹਨਾਂ ਨੂੰ।
ਹਾਂ,
ਠੀਕ ਹੈ ਜੀ, ਹੁਣ ਵੀ ਸੁਸਤੀ ਪਈ ਆ ਨਾ, ਰੋਟੀ ਰੂਟੀ ਖਾ ਕੇ ਘੜੀ ਸੋ ਲਈਓ ਹਨਾ।
ਸੁਸਤੀ ਬਹੁਤ ਪਈ ਆ। ਆਹ ਹੈਗਾ ਪੰਦਰਾਂ ਕੁ ਮਿੰਟ ਅਜੇ, ਮੈਂ ਕਿ ਚੱਪੀ ਲਾ ਦਾਂਗੇ।
ਹਰਮਨ ਨੇ ਆ ਜਾਣਾ, ਕੁੜੀ ਨੂੰ ਛੱਡਿਆ ਹੋਊਗਾ ਟਿਊਸ਼ਨ ਤੇ, ਤੁਸੀਂ ਦਸ ਮਿੰਟ ਪੈ ਲਈਓ ਹਨਾ।
ਆਹ ਹੂੰ ਚਾਹ ਬਣਾ ਲਾ ਯਾਰ, ਚਾਹ ਪੀ ਕੇ ਬਣਾ।
ਚਾਹ ਪੀਣੀ ਆ? ਬਣਾਵਾਂ? ਹਲੇ ਹੈਗੇ ਪੰਦਰਾਂ ਮਿੰਟ ਕੁੜੀ ਨੂੰ ਲਿਜਾਣ ਲਈ।
ਹੈਗੇ ਪੰਦਰਾਂ ਮਿੰਟ ਆਓ।
ਦੇਖੋ ਜੀ, ਪੌਣੇ ਦੋ ਹੋ ਚੱਲੇ, ਉਧਰ ਸਾਡੀ ਕੜੀ ਬਣ ਚੱਲੀ ਆ, ਇੱਧਰ ਸਾਡਾ ਆ ਬਲੌਗ ਲੱਗੇ ਚੱਲਣ ਹਨਾ। ਬਣਾਵਾਂ ਵੇਖ ਹੈ?
ਬਣਾ ਬਣਾ।
ਚਲੋ ਠੀਕ ਆ ਫਿਰ। ਹਾਂਜੀ, ਮੰਮੀ ਕਰਦੇ ਪਏ ਆ ਪਾਠ ਉਧਰ ਤੇ ਇੱਧਰ। ਹਾਂਜੀ ਭੈਣ ਜੀ, ਭੈਣ ਜੀ ਮੇਰੇ ਪਕੌੜੇ ਤਾਂ ਦੇਖ ਲਓ।
ਭੈਣ ਜੀ ਦੇਖੇ ਆ।
ਭੈਣ ਜੀ, ਤੁਸੀਂ ਮੇਰੇ ਪਕੌੜੇ ਹੀ ਸਾੜ ਦੇਣੇ ਆ। ਲਓ ਜੀ, ਇੱਧਰ ਸਾਡੀ ਕੜੀ ਵੀ ਬਣਦੀ ਪਈ, ਹਲੇ ਕੜੀ ਰੇਝੇ ਨਹੀਂ ਪਈ ਹੈਗੀ। ਠੀਕ ਆ ਮੈਡਮ ਜੀ।
ਸਿੱਧੇ ਪਾ ਲੈਣੇ ਇੱਧਰ।
ਨਹੀਂ ਨਹੀਂ ਨਹੀਂ, ਇੱਥੇ ਕੱਢਾਂਗੇ। ਤੇ ਹੁਣ ਮੈਂ ਬਣਾਵਾਂ ਚਾਹ, ਤੇਰੇ ਮਾਸੜ ਕਹਿੰਦੇ ਚਾਹ ਪੀਣੀ ਆ, ਸੁਸਤੀ ਪਈ ਆ, ਤੇ ਮੈਂ ਬਣਾਉਣੀ ਆ ਚਾਹ। ਲਓ ਜੀ, ਉਈ। ਲਓ ਜੀ, ਵੀਡੀਓ ਬਣਾਉਂਦੇ ਬਣਾਉਂਦੇ ਪਕੌੜੇ ਕੱਢਣੇ ਵੀ ਮੁਸ਼ਕਲ ਹੀ ਆ ਭਰਾਵਾ, ਪਿਆਜ਼ ਹੀ ਨਾ ਸੜ ਜਾਵੇ। ਚਲੋ, ਪੀਣੀ ਚਾਹ? ਨਹੀਂ ਪੀਣੀ? ਚਲੋ ਬਣਾਉਂਦੀ ਆ ਫਿਰ ਮੈਂ ਚਾਹ, ਇਹਨਾਂ ਨੇ ਜਾਣਾ ਹੈ ਕੁੜੀ ਨੂੰ ਲੈਣ ਫਿਰ ਹਨਾ। ਦੇਖੋ ਜੀ, ਹਰ ਵਾਰੀ ਵਾਂਗੂ ਕੜੀ ਕੜੀ ਬਣਾਈ ਆ ਤੇ ਨਾਲ ਪਕੌੜੇ।
ਲਓ ਜੀ, ਦੋ ਵੱਜ ਚੱਲੇ ਆ।
ਹੁਣ ਰੋਟੀ ਨਹੀਂ ਫਿਰ ਬਾਅਦ ਚ ਕੋਈ ਖਾਂਦਾ।
ਹੁਣ ਆ ਪਕੌੜੇ ਕਿੰਨੇ ਬੜੇ ਦੇਤੇ ਆ, ਚਾਹ ਦੇ ਨਾਲ ਉਹ ਖਾ ਲਏ ਆ।
ਥੋੜੇ ਖਾਓ।
ਨਾ ਹੁਣ ਜਿੰਨੇ ਲੈ ਕੇ ਆਈ ਉਹਨੇ ਉਹ ਚ ਖਾਵਾਂਗੇ ਹੁਣ। ਹਾਂਜੀ, ਸਵਾਦ ਆ, ਮੈਂ ਤਾਂ ਪੁੱਛਿਆ ਹੀ ਨਹੀਂ।
ਮੈਂ ਦੱਸ ਮੈਂ ਮਾਸੀ ਨੂੰ ਦੱਸਿਆ।
ਚਲੋ, ਤੇ ਮੈਂ ਹੁਣ ਚੱਲਾਂ ਪਲਕ ਨੂੰ ਲੈਣ, ਕੋਈ ਟਾਈਮ ਹੋ ਗਿਆ ਉਹਦਾ ਜਾਣ ਦਾ, ਤੇ ਚਾਹ ਪੀ ਕੇ ਤੇ ਚੱਲੀਏ, ਫਿਰ ਆ ਕੇ ਮਿਲਦੇ ਆ ਜੀ।
ਲਓ ਜੀ, ਇੱਧਰ ਚਾਵਲ ਵੀ ਬਣ ਗਏ ਆ, ਠੀਕ ਆ ਜੀ, ਤੇ ਇੱਧਰ ਸਾਡੀ ਕੜੀ ਵੀ ਬਣ ਗਈ ਆ, ਰਿੱਝਦੀ ਪਈ ਆ ਹਲੇ। ਤੇ ਚਲੋ ਜੀ, ਅਸੀਂ ਕਿਚਨ ਦਾ ਵੀ ਕਰ ਦਿੱਤਾ ਆ, ਅਸੀਂ ਪੀ ਲਈ ਆ ਚਾਹ। ਤੇ ਹਾਂਜੀ, ਅਸੀਂ ਹੋ ਗਏ ਆ ਹੁਣ ਵਿਹਲੇ ਤੇ ਮੰਮੀ ਵੀ ਇੱਧਰ ਬੈਠੇ ਆ। ਤੇ ਹੁਣ ਪੱਲੂ ਆਊਗੀ, ਸਵਾ ਦੋ ਹੋ ਗਏ ਆ, ਉਹਨੇ ਢਾਈ ਵਜੇ ਆ ਜਾਣਾ ਆ। ਠੀਕ ਆ। ਹਾਂਜੀ ਭੈਣ ਜੀ, ਪਏ ਆ? ਰੀਲਸ ਦੇਖੋ। ਹਾਂਜੀ ਮੰਮੀ ਬੈਠੇ ਹੋ? ਚਲੋ ਮਿਲਦੇ ਆ ਫੇਰ, ਆਉਂਦੀ ਆ ਪੱਲੂ ਸਾਡੀ। ਓਕੇ ਜੀ। ਲਓ ਜੀ, ਇੱਧਰ ਸਾਡਾ ਮੋਟਾ ਕੱਦੂ ਪਹਿਲਾਂ ਤਾਂ ਥੱਕ ਗਿਆ ਆ ਕੇ। ਹੈ, ਥੱਕ ਗਿਆ ਸੀ ਮੋਟੂ? ਸੋਨੂ ਆ ਮੋਟਿਆ,
ਮਾੜਾ ਮਾੜਾ ਮੀਂਹ ਪੈਂਦਾ ਰਸਤੇ 'ਚ।
ਇੱਥੇ ਪਹਿਲਾਂ ਹੈ ਨਹੀਂ ਸੀਗਾ। ਜਦੋਂ ਮੈਂ ਤੁਹਾਨੂੰ ਫੋਨ ਕੀਤਾ ਨਾ, ਮੈਂ ਬੱਦਲ ਬਹੁਤ ਚੜਿਆ ਆ।
ਮੈਂ ਜਦੋਂ ਗਿਆ ਨਾ, ਮੈਂ ਜਦੋਂ ਗਿਆ ਧੁੱਪ ਨਿਕਲੀ ਸੀ।
ਆਹ ਉਦੋਂ ਧੁੱਪ ਸੀ।
ਵਿਧੀਪੁਰ ਵਿਧੀਪੁਰ ਪਹੁੰਚਿਆ, ਤੇਲ ਪਵਾ ਕੇ ਬਾਹਰ ਨਿਕਲਿਆ, ਹਲਕਾ ਹਲਕਾ ਮੀਂਹ ਤੇ ਵਿੱਚੇ ਧੁੱਪ। ਉਹ ਮੀਂਹ ਧੁੱਪ ਇਕੱਠੇ ਹੀ ਗਏ ਆ ਸਕੂਲ ਤੱਕ, ਉਦੋਂ ਇਕੱਠੇ ਹੀ ਆਇਆ।
ਅੱਛਾ,
ਹੁਣ ਬ- ਮਾੜਾ ਮਾੜਾ ਸ਼ੁਰੂ ਹੋਇਆ ਪੈਣਾ।
ਅੱਜ ਕੱਲ ਹੁਣ ਮੀਂਹ ਧੁੱਪ ਵਿੱਚ ਹੀ ਪੈਂਦੇ ਹੁੰਦੇ ਆ।
ਇੱਧਰ ਘੁਸਰ ਘੁਸਰ ਸ਼ੁਰੂ, ਉਹ ਘੁਸਰ ਘੁਸਰ ਸ਼ੁਰੂ।
ਫੇਰ ਫੇਰ ਸ਼ੁਰੂ ਇਹਨਾਂ ਦੀ ਘੁਸਰ ਫੁਸਰ।
ਮੱਟੋ, ਓਏ ਮੱਟੂ, ਚਲ ਉੱਠ ਫੇ, ਕੱਪੜੇ ਕੁਪੜੇ ਚੇਂਜ ਕਰੋ।
ਭੁੱਖ ਨਹੀਂ ਲੱਗੀ ਉਹਨੂੰ, ਭੁੱਖ ਨਹੀਂ ਲੱਗੀ ਉਹਨੂੰ।
ਹੈਂ, ਕੜੀ ਦਾ ਨਾਂ ਸੁਣ ਕੇ ਨੀ ਲੱਗੀ?
ਹਾਂ, ਰਸ ਪੀਣੀ ਸੀ, ਰਸ ਵਾਲਾ ਆਇਆ ਨਹੀਂ ਤੇ ਭੁੱਖ ਮਰ ਗਈ। ਭੁੱਖ ਨਹੀਂ ਲੱਗੀ
ਕੜੀ ਤਾਂ ਖਾਣੀ ਪੈਣੀ ਆ, ਕੜੀ ਕਹਿ ਕੇ ਬਣਵਾਈ ਇਹਨੇ ਕਹਿੰਦੇ।
ਨਾ, ਤੇ ਭੁੱਖ ਹੈ ਨਹੀਂ ਉਹਨੂੰ। ਮੋਟੀ, ਇੱਧਰ ਦੇਖ, ਇੱਧਰ ਦੇਖ, ਭੁੱਖ ਨਹੀਂ ਸੀ ਲੱਗੀ? ਸ਼ਕਲ ਦੇ ਕਿੱਦਾਂ ਦੀ ਹੋ ਗਈ ਹੁਣ। ਲਓ ਜੀ, ਅਸੀਂ ਖਾਣ ਲੱਗੇ ਆ ਜੀ ਹੁਣ ਕੜੀ ਚੌਲ। ਇੱਧਰ ਵੀ ਸਾਰਿਆਂ ਦੇ ਆ ਗਏ ਆ ਤੇ ਮੈਡਮ ਜੀ ਸਰਵ ਕਰ ਰਹੇ ਆ। ਬਲੌਗ ਆਪਣਾ ਚੱਲਦਾ। ਹਾਂਜੀ ਮਾਤਾ ਜੀ, ਕਿੱਦਾਂ, ਠੀਕ ਠਾਕ? ਹਰਮਨ ਆਇਆ ਨਹੀਂ? ਚਲੋ, ਉਹ ਜਲੰਧਰ ਗਿਆ ਆ, ਮੋਟਰਸਾਈਕਲ ਮੋਟਰਸਾਈਕਲ ਠੀਕ ਕਰਾਉਣ ਗਿਆ ਆ। ਖਾ ਖਾ ਗਿਆ ਵੇ, ਫਿਰ ਕੀ ਹੋ ਗਿਆ, ਖਾਇਆ ਵੇ। ਹਾਂ ਚਲੋ ਠੀਕ ਆ, ਇਹਨਾਂ ਨੂੰ ਇਹੀ ਰਹਿੰਦਾ ਜੀ, ਉਹ ਬਾਹਰੋਂ ਖਾ ਗਿਆ, ਮੈਂ ਬਾਹਰੋਂ ਖਾਣਾ। ਹਾਂਜੀ ਆ ਜਾਓ ਜੀ। ਹਾਂ ਚਲੋ ਆ ਜਾਓ, ਖਾਈਏ ਹੁਣ ਫਿਰ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਜੀ।
ਲਓ ਜੀ, ਟਾਈਮ ਹੋ ਗਿਆ ਆ ਪੌਣੇ ਛੇ, ਠੀਕ ਆ। ਮੰਮੀ ਪਾਠ ਕਰਦੇ ਪਏ ਆ ਤੇ ਇੱਧਰ ਦੁੱਧ ਰੱਖ ਦਿੱਤਾ ਆ ਗਰਮ ਤੇ ਇੱਧਰ ਦੁੱਧ ਰੱਖਿਆ ਆ, ਇਹਦਾ ਦਹੀਂ ਲਾਵਾਂਗੇ। ਹੋਰ ਕੀ, ਇਹ ਆ ਗਿਆ ਵਾਲਾ, ਇਹਨੂੰ ਰਹਿੰਦਾ ਆ। ਕੱਪੜਿਆਂ ਦੀਆਂ ਲਾ ਲਈਏ ਤਹਿਆਂ। ਤੇ ਇਹ ਭਾਈ ਸਾਹਿਬ ਜੀ ਹੁਣ ਆਏ ਆ, ਸਵੇਰ ਦੇ ਗਏ ਮੋਟਰਸਾਈਕਲ ਨੂੰ ਲੈਮੀਨੇਸ਼ਨ ਕਰਾਉਣ। ਹਾਂਜੀ, ਕਰਾ ਲਿਆ ਏ?
ਆ ਗਿਆ ਹੋਰ ਤੁਹਾਨੂੰ ਦਿਖਾ ਲੈਣੇ।
ਸੋਹਣਾ ਲੱਗਦਾ ਆ ਮੋਟਰਸਾਈਕਲ।
ਮੋਟਰਸਾਈਕਲ ਤਾਂ ਹੁਣ ਬਹੁਤ ਸੋਹਣਾ ਲੱਗਦਾ।
ਆਹੋ।
ਬਾਬਾ ਭਾਈ ਆਏ ਬਾਹਰ, ਬਾਬਾ ਭਾਈ।
ਹਾਂ, ਠੀਕ ਠੀਕ।
ਜਾਂਦਾ ਮੈਂ ਕਿਹਾ ਇੱਕ ਮਿੰਟ ਬਾਬੇ ਨੂੰ ਮਿਲਿਆ।
ਮਿਲਿਆ। ਲਓ ਜੀ, ਇੱਧਰ ਲਾਂਦਾ ਹੀ ਲਾਂਦੀ ਪਈ ਆ ਤਹਿਆਂ ਕੱਪੜਿਆਂ ਦੀਆਂ। ਫਿਰ ਆਪਾਂ ਬਣਾਉਂਦੇ ਆ ਚਾਹ। ਪੱਲੂ ਨੇ ਵੀ ਆ ਜਾਣਾ ਆ, ਛੇ ਵੱਜ ਚੱਲੇ ਆ। ਫਿਰ ਉਹਨੇ ਕਹਿਣਾ ਮੈਨੂੰ ਆਲੂ ਫਿੰਗਰ ਬਣਾ ਕੇ ਦਿਓ। ਉਹ ਉਹਨੂੰ ਬਣਾ ਕੇ ਦੇਣੇ ਪੈਣੇ ਆ, ਆਲੂ ਮੰਗਾਣੇ ਪੈਣੇ ਆ।
ਹਾਂ, ਅੱਜ ਉਹਨੂੰ ਬਣਾ ਕੱਲ ਦਾ ਪ੍ਰੋਮਿਸ ਕੀਤਾ ਉਹਨੂੰ, ਅੱਜ ਬਣਾ ਕੇ ਦੇਣੇ ਪੈਣੇ।
ਹਾਂ, ਬਣਾ ਕੇ ਦਿੰਦੀ ਆ। ਤੂੰ ਵੀ ਆਲੂਆਂ ਦੀ ਬਥੇਰੀ ਸ਼ੌਕੀਨ ਆ ਮੋਟੋ।
ਮੇਰੀ ਵੀ ਫੇਵਰੇਟ ਆ।
ਇੱਦਾਂ ਕਹਿ ਨਾ। ਚਲੋ ਬਣਾਉਂਦੇ ਆ ਫਿਰ ਕੜੀ ਸਾਡੀ ਫੇਰ ਨਹੀਂ ਖਾਣੀ ਕਿਸੇ ਨੇ।
ਕੜੀ ਰਾਤ ਨੂੰ ਖਾਵਾਂਗੇ।
ਆਹ, ਰਾਤ ਨੂੰ ਖਾਵਾਂਗੇ ਤੁਸੀਂ ਬਹੁਤ। ਚਲੋ ਠੀਕ ਆ, ਫਿਰ ਮਿਲਦੇ ਆ ਚਾਹ ਚੂਹ ਬਣਾ ਕੇ।
ਮੈਨੂੰ ਤਾਂ ਬਹੁਤ ਵਧੀਆ ਲੱਗੀ। ਕੜੀ ਬਹੁਤ ਸਵਾਦ ਸੀ।
ਹਾਂ।
ਟਾਈਮ ਹੋ ਗਿਆ ਛੇ ਵੱਜ ਗਏ। ਬੜੀ ਧੁੰਦਲੀ ਧੁੰਦਲੀ ਜੀ ਫੋਟੋ ਆਣ ਡਈ ਹੈ ਇੱਧਰ, ਹੋ ਗਈ ਉੱਪਰ ਲੱਗੀ ਹੈ ਟਿਊਬਲਾਈਟ, ਉਹਦੇ ਕਰਕੇ ਪਤਾ ਨੀ ਲੱਗਣ ਡਿਆ।
ਡਿੱਗਿਆ ਥੱਲੇ ਡਿੱਗਿਆ।
ਹਾਂਜੀ, ਕੱਪੜਿਆਂ ਦੇ ਲੱਗ ਰਹੀਆਂ ਤੈਆਂ।
ਆਹ ਦੇਖੋ ਦਰਵਾਜ਼ੇ ਕੋਲੇ।
ਇੱਧਰ ਮੈਂ ਦੇਖਦਾ ਕੀ ਡਿੱਗ ਗਿਆ।
ਮੈਂ ਦੇਖਦੀ ਹਾਂ।
Okay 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 ਮੈਂ ਕਹਿੰਦਾ ਮੈਂ ਚੈੱਕ ਕਰਕੇ ਆਉਣਾ। ਚਲੋ ਦੇਖੋ ਤੁਸੀਂ ਤੇ ਚਾਹ ਬਣਾਉਣੀ ਯਾਰ, ਪੀ ਕੇ ਜਾਊਂਗਾ ਅੱਜ ਮੈਂ ਚਾਹ। ਅੱਜ ਮੈਂ ਦੋ ਵਾਰੀ ਇੱਕ ਵੀ ਪੀ ਲਈ ਹੈ ਚਾਹ, ਪਰ ਮੈਂ ਫੇਰ ਇੱਕ ਵਾਰੀ ਪੀਣੀ ਕਿਉਂਕਿ ਮੇਰਾ ਸਿਰ ਜਿਹਾ ਦੁਖਦਾ ਸੀ ਹਲਕਾ ਹਲਕਾ, ਹੁਣ ਕੁਛ ਠੀਕ ਹੋ ਗਿਆ ਆ। ਤੇ ਚਲੋ ਬਲੌਗ ਇੱਧਰ ਆਪਣਾ ਲੱਗਾ ਆ। ਪਲਕ ਫੋਨ ਮੰਗਦੀ ਸੀ, ਉਹਨੂੰ ਫੋਨ ਦੇ ਆਵਾਂ। ਹਾਂਜੀ ਚੱਕ ਲੈ, ਚਾਹ ਬਣਾਓ। ਹਾਂਜੀ ਮੈਂ ਵੀ ਪੀਣੀ ਹੈ ਜੀ।
ਆ ਆਈ ਇਧਰੋਂ ਟਿਊਸ਼ਨ ਤੋਂ, ਟਿਊਸ਼ਨ ਤੋਂ ਆ ਕੇ ਮੂੰਹ ਹੋਇਆ ਫੁੱਲਿਆ ਪਿਆ ਇਹਦਾ, ਤੇ ਇਹਨੂੰ ਜਦੋਂ ਕੋਈ ਗੱਲ ਕਹਿ ਦਿੱਤੀ ਫਿਰ ਫੁੱਲ ਜਾਂਦਾ ਆ। ਤੇ ਚਲੋ ਹੁਣ ਫੋਨ ਮੰਗਦੀ ਸੀ, ਦਿੱਤਾ ਨਹੀਂ, ਹੁਣ ਇਹਨੂੰ ਫੋਨ ਫੜਾਉਣਾ ਆ। ਬਲੌਗ ਬਣਾਵਾਂਗੇ ਬਾਅਦ ਚ ਜਦੋਂ ਚਾਹ ਆਜੂ ਬਣ ਕੇ। ਫੜ ਫੁੱਲੀ ਮੂੰਹ ਵਾਲੀਏ। ਲਓ ਜੀ, ਛੇ ਵੱਜ ਗਏ ਅਠਾਈ ਮਿੰਟ ਹੋ ਗਏ ਆ ਤੇ ਅਸੀਂ ਲੱਗੇ ਆ ਹੁਣ ਚਾਹ ਪੀਣ। ਤੇ ਲੈ ਆਓ ਜੀ ਮਟਰੀ ਲੈ ਆਓ। ਫੋਨ ਦਾ ਫੇਰ ਗੰਦਾ ਕੀਤਾ ਪਿਆ ਆ। ਹਾਂਜੀ ਯਾਰ, ਲਾਈਟਾਂ ਬੜੀਆਂ ਪੈਂਦੀਆਂ ਇਧਰੋਂ ਉਧਰੋਂ ਤੇ ਕਲੀਅਰ ਨਹੀਂ ਹੁੰਦਾ ਫਿਰ ਕੰਮ।
ਆ ਲਓ ਹੁਣ, ਠੀਕ ਆ ਹੁਣ।
ਉਹ ਨਹੀਂ, ਉਹ ਜਿੱਦਾਂ ਬਾਹਰਲੀ ਲਾਈਟ ਦੇ ਤੇ ਲਿਸ਼ਕਾਰਾ ਪੈਂਦਾ ਨਾ, ਉਹਦੇ ਕਰਕੇ ਇਦਾਂ ਹੁੰਦਾ ਆ।
ਚਲੋ ਕੋਈ ਨੀ।
ਉਦਾਂ ਉਦਾਂ ਐ ਨੂੰ ਦੇਖੋ ਫੇਰ ਤਾਂ ਸਾਰੀ ਕਲੀਅਰ ਆ। ਚਲੋ ਠੀਕ ਆ, ਹਾਂ ਚਾਹ ਚੂ ਪੀ ਕੇ ਮਿਲਦੇ ਆ ਜੀ।
ਬਾਅਦ ਚੁੱਕਦੇ
ਖੋਲੋ ਮਟਰੀ ਤੇ ਖਾਈਏ ਚਾਹ, ਖਾਈਏ ਚਾਹ ਨਹੀਂ ਪੀਏ, ਖਾਈਏ ਮਟਰੀ।
ਇਹ ਚਾਹ ਤੇ ਮੰਮੀ ਜੀ ਨੂੰ ਆਲੂ ਤੇ ਪੱਲੂ ਨੂੰ ਕਹਿਣਾ ਤੂੰ ਲੈ
ਮੈਂ ਲਿਆ ਕੇ ਦਿੰਦਾ ਤੁਹਾਨੂੰ ਆਲੂ ਲਿਆ ਕੇ ਦਿੰਦਾ ਇੱਕ ਤੇ। ਚਲੋ ਠੀਕ ਆ ਜੀ।
ਨਹੀਂ ਆਲੂ ਵਿੱਚੇ।
ਮੰਮਾ ਕੱਟਦੇ ਪਏ ਆਲੂ। ਮੰਮਾ।
ਹੋਰ ਕੀ, ਤੁਸੀਂ ਕਿਹਾ ਬਣਾ ਫੇ, ਮੈਂ ਹੁਣ ਕੀ ਕਰਾਂ, ਮੈਂ ਬਣਾਉਣਾ ਪੈਣਾ ਆ।
ਹਾਂ, ਕਿਉਂ ਬਣਾ ਲਿਓ ਯਾਰ ਜਲਦੀ।
ਸਮਾਨ ਚੁੱਕ ਕੇ ਫਰਿੱਜ 'ਚ ਰੱਖ।
ਪਾਪਾ ਛੱਡ, ਪਾਪਾ ਆਜੂਗੇ ਆਪੇ ਹੀ ਬਣਾਈਓ ਸਾਡੇ ਵਾਸਤੇ ਪਹਿਲੇ। ਹਾਂ, ਵੈਸੇ ਤੁਸੀਂ ਪਾਪਾ ਡਾਂਟਦੇ ਰਹਿੰਦੇ ਆ।
ਬਸ ਉਹ ਬਣਨ ਨੂੰ ਕਿਹੜਾ ਫਟਾਫਟ ਬਣ ਜਾਣੇ, ਕਿੰਨਾ ਟਾਈਮ ਲੱਗਣਾ, ਤੇ ਆਪੇ ਪਾਪਾ ਨੇ ਆਈ ਜਾਣਾ।
ਕੀ ਹੋਇਆ? ਮੰਮੀ ਦੇ ਘਰ ਨੂੰ ਕੁਛ ਕਹਿ ਦੋ, ਮੰਮੀ ਨੂੰ ਦੁੱਖ ਲੱਗ ਜਾਂਦਾ।
ਲੱਗਦਾ ਨਹੀਂ ਮੈਨੂੰ ਮੇਰੇ ਘਰ ਵਾਲੇ ਦਾ ਦੁੱਖ, ਮੈਨੂੰ ਸਭ ਤੋਂ ਜ਼ਿਆਦਾ ਦੁੱਖ ਮੇਰੇ ਘਰ ਵਾਲੇ ਦਾ ਲੱਗਦਾ ਹੈ।
ਉਹਦੇ ਲੜਦੇ ਰਹਿੰਦੇ ਆ।
ਫੇਰ ਕੀ ਹੋ ਗਿਆ ਮੇਰੇ ਘਰ ਵਾਲੇ ਨੂੰ ਕੋਈ ਕਿਉਂ ਕੁਛ ਕਵੇ?
ਲੜੀਏ ਮਰੀਏ ਜੋ ਮਰਜ਼ੀ ਕਰਨ, ਪਿਆਰ ਤਾਂ ਹੈਗਾ ਨਾ।
ਚੱਲ ਅਸੀਂ ਫੇਰ ਮਾਰ ਦਈਏ ਇੱਕ ਦੂਜੇ ਨੂੰ।
ਹਾਂ, ਪਿਆਰ ਤਾਂ ਹੈਗਾ ਨਾ।
ਤੇ ਯਾਰ ਦੀ ਆਲੂ ਬਣਾਓ ਪਹਿਲੇ, ਹਾਂ, ਫਿਰ ਬਾਅਦ ਚ ਵੜਿਓ।
ਘਰ ਵਾਲੇ ਮੇਰੇ ਨੂੰ ਕੋਈ ਕੁਛ ਨਹੀਂ ਕਹਿ ਸਕਦਾ, ਮੈਨੂੰ ਬਹੁਤ ਦੁੱਖ ਲੱਗਦਾ ਉਹਦਾ।
ਹੂੰ। ਕੱਟ ਲਓ ਫਿਰ ਆਲੂ।
ਲਓ ਜੀ, ਪੌਣੇ ਅੱਠ ਹੋ ਗਏ, ਆਪਾਂ ਆ ਗਏ ਘਰੇ। ਮੰਮੀ ਕਰ ਰਹੇ ਪਾਠ। ਇਹ ਸਾਲਾ ਬਸ ਨਹੀਂ, ਬਸ ਇਹੀ ਖਾਂਦਾ ਰਹਿੰਦਾ ਸਾਰੀ ਦਿਹਾੜੀ, ਜਿਹਨੇ ਮਰਜ਼ੀ ਮੰਗਾਏ।
ਮੰਗਾਇਆ
ਹੁਣ ਤੂੰ ਹਾਏ ਪਤਾ ਨਹੀਂ ਕੀ ਗੰਦ ਮੰਦ ਜਿਹਾ ਖਾਂਦਾ ਰਹਿੰਦਾ ਆ।
ਮੈਂ ਸਕੂਲ ਵਾਸਤੇ ਮੰਗਾਏ ਸੀ।
ਹਾਂਜੀ, ਕੀ ਬਣ ਰਿਹਾ ਜੀ?
ਆਲੂ ਫਿੰਗਰ।
ਆਲੂ ਫਿੰਗਰ। ਲਓ ਜੀ, ਆਲੂ ਫਿੰਗਰ ਆ। ਬਾਵਾ ਆਲੂ ਰੱਖੇ ਹੋਏ ਯਾਰ।
ਨਹੀਂ, ਆਹ ਤਾਂ ਆਈ ਆ,
ਆਹੋ ਆ ਥੱਲੇ ਆ, ਪਰੇ ਆ।
ਥੋੜੇ ਆ।
ਕੀ ਬਾਤ ਹੈ, ਰੱਜ ਰੱਜ ਕੇ ਖਾਓ ਜਿੰਨੇ ਮਰਜ਼ੀ ਆਲੂ ਫਿੰਗਰ।
ਹਾਂ,
ਲੈ ਆਹ ਇਹਨਾਂ ਦਾ ਪਤਾ ਨਹੀਂ ਕੀ ਹੁੰਦਾ ਰਹਿੰਦਾ ਇਹਨਾਂ ਨੂੰ, ਦੋਨਾਂ ਜਾਣੀਆਂ ਨੂੰ ਇਕੱਠੀਆਂ ਹੋਣ ਦੀ ਦੇਰ ਆ, ਉੱਥੇ ਹੀ ਬਸ ਸ਼ੁਰੂ ਹੋ ਜਾਂਦੇ, ਦੌਰਾ ਪੈ ਜਾਂਦਾ ਇਹਨਾਂ ਨੂੰ,
ਦੋਰਾ ਓਏ ਕੜਾਈ ਤੇ ਸਿੱਟ ਦਿਓ ਮੈਨੂੰ, ਓਏ ਕੜਾਈ ਤੇ ਨਾ ਸਿੱਟ ਦਿਓ।
ਉੱਥੇ ਹੀ ਦੌਰਾ ਪੈ ਜਾਂਦਾ ਇਹਨਾਂ ਨੂੰ।
ਇੱਧਰ ਮਾਰੋ, ਇੱਧਰ ਮਾਰੋ,
ਕੂੜੇ ਬਾਹਰ ਚੱਲ ਜਾਓ ਕੜਾਈ ਪੱਲੂ, ਮੈਂ ਕੜਾਈ ਤੇ ਡਿੱਗਣਾ ਫੇਰ।
ਓਏ ਰੋਲਾ ਨਾ ਪਾਓ ਉਧਰ, ਓਏ ਉਧਰ ਪਾਠ ਕਰਦੇ ਪਏ ਮੰਮੀ, ਰੋਲਾ ਨਾ ਪਾਓ, ਸੁਣਦਾ?
ਬਾਹਰ ਚਲੋ, ਲੜੀ ਜਾਂਦੇ ਹੋ ਮੇਰੇ ਨਾਲ।
ਰੋਲਾ ਨਾ ਪਾਓ।
ਮੈਨੂੰ ਇਹਨਾਂ ਨੇ ਕੜਾਈ ਤੇ ਸੁੱਟਣਾ ਹੈ, ਫੇਰ ਪਤਾ ਲੱਗੂ ਮੈਂ ਛਾਲੇ ਪੈ ਗਏ।
ਆ
ਮੈਂ ਤੁਹਾਡੇ ਦੋਨਾਂ ਨੇ ਛਾਲੇ ਪਾ ਦੇਣੇ ਫਿਰ।
ਉਹ ਖਾ ਤਾਂ ਠੰਡੇ ਹੋ ਜਾਣੇ ਬੱਲੂ ਪੁੱਤ।
ਲੋ ਜੀ, ਬਣ ਗਏ ਪੱਲੂ ਦੇ ਆਲੂ ਫਿੰਗਰ।
ਕਿਉਂ ਸਭ ਦੇ ਬ్రో।
ਹਲ ਫੜ ਰੂਪਲ, ਚਲੋ ਖਾਓ ਤੁਸੀਂ ਵੀ, ਮੈਂ ਹੋਰ ਕੱਢ ਕੇ ਫਿਰ।
ਖਾਣੇ ਆ ਹਰਮਨ ਨੂੰ ਫੜਾਵਾਂ, ਆਪਾਂ ਇਕੱਠੇ ਖਾਣੇ, ਆਪਾਂ ਇਕੱਠੇ ਖਾਣੇ ਆ।
ਨਹੀਂ, ਤੂੰ ਖਾ, ਤੂੰ ਖਾ, ਖਾਓ ਖਾਓ। ਉਹ ਨਹੀਂ ਨਹੀਂ, ਖਾਓ ਖਾਓ, ਸਾਡੇ ਤੂੰ ਤੇ ਰੂਪਲ ਖੋਲ ਕੇ ਖਾਓ।
ਯਾਰ ਲੋ ਪੱਲੂ, ਕਿੱਦਾਂ ਦੇ ਲੱਗ ਰਹੇ ਆ?
ਖਾ ਕੇ ਦੱਸਦੀ।
ਲੋ ਅੱਠ ਵੱਜ ਗਏ ਆ, ਇੱਧਰ ਆਲੂ ਫਿੰਗਰ ਵੀ ਬਣ ਗਏ ਆ। ਹੋਰ ਮਾਸੀ ਜੀ ਬਣਾਈ ਜਾਂਦੇ ਆਲੂ ਫਿੰਗਰ?
ਵਧੀਆ। ਹੋਰ ਬਣਾਉਣ ਇਹ ਡਿੱਗ ਜਾਣੀ ਆ ਪਲੇਟ।
ਇਹ ਦੇਖੋ, ਨਹੀਂ ਹੱਥ ਰੱਖ ਲਿਆ।
ਹਾਂ, ਚਲੋ ਖਾਓ।
ਆ ਰੈਡੀ ਆ, ਠੀਕ ਆ।
ਹੋਰ ਖਾਓ ਖਾਓ।
ਆਪਣੇ ਆਲੂ ਆ ਗਏ ਆ ਤੇ
ਆਲੂ ਨਹੀਂ ਮੰਮਾ, ਚਿਪਸ ਫਿੰਗਰ, ਆਲੂ ਫਿੰਗਰ ਗਏ।
ਉਹ ਅਲਟਰਾ ਵਾਈਡ ਚੱਲ ਗਿਆ ਕੈਮਰਾ, ਹੁਣ ਸਹੀ ਆ। ਆਲੂ ਆਪਣੇ ਆਲੂ ਆ ਗਏ ਆ।
ਆਪਣੇ ਆਲੂ ਨਹੀਂ ਆ ਗਏ, ਆਲੂ ਫਿੰਗਰ ਆ ਗਏ।
ਆਹੋ ਆਹੋ, ਜੋ ਵੀ ਆ। ਸਾਡੇ ਵੀ ਦੇ ਦਿਓ ਆਲੂ।
ਆ ਦਿੰਨੇ ਆ ਕੱਢ ਕੇ।
ਆਹ ਕਰੀ ਜਾਨੀ
ਤੇਰਾ ਬਹੁਤ ਲੱਗਦਾ ਨਾ ਇਹਨਾਂ ਨੂੰ। ਬੋਲਦੇ ਹਾਂ, ਸੋਸ ਕੱਢੀ ਆ।
ਆਹੋ,
ਮੋਟੀ।
ਹਾਂਜੀ।
ਤੂੰ ਮੋਟੀ ਅੰਦਰ ਖਾਣ ਡਈ ਆ।
ਮੈਂ ਕਿਹਾ ਮੋਟੀ, ਮੰਮੀ ਕਹਿੰਦੇ ਹਾਂਜੀ।
ਇੰਨੀ ਦੂਸਰੀ ਕੱਢਣੀ, ਪਾਊਚ ਵਾਲੀ ਕੱਢਾਂ?
ਹੈ?
ਹਾਂ, ਆਲੂ ਇਹਨੂੰ ਰਲਾ ਕੇ ਕੱਢ।
ਮੈਂ ਕਿਹਾ ਮੋਟੀ, ਮੰਮੀ ਕਹਿੰਦੇ ਹਾਂਜੀ। ਮੰਮੀ ਨਹੀਂ,
ਹਾਂਜੀ, ਉਹਨੇ ਕਿਹਾ
ਹੈਂ, ਹਾਂ ਹਾਂ।
ਮੈਂ ਕਿਹਾ ਮੋਟੀ, ਮੰਮੀ ਕਹਿੰਦੇ ਹਾਂਜੀ।
ਆਹੀ ਲੈਣੀ ਸਾਰਿਆਂ ਨੇ, ਆਹੀ ਲੈਣੀ ਸਾਰਿਆਂ ਨੇ।
ਹੈ ਰੇ ਮੰਮੀ ਨੂੰ ਥੋੜਾ ਕਹਿਣਾ ਤੂੰ।
ਉਹ ਨਹੀਂ, ਮੈਂ ਤਾਂ ਪੱਲੂ ਨੂੰ ਕਿਹਾ, ਮੰਮੀ ਕਹਿੰਦੇ ਹਾਂਜੀ।
ਕੀ ਕਰਨੀ ਆ?
ਮੈਂ ਤਾਂ ਪੱਲੂ ਨੂੰ ਕਹਿੰਦਾ।
ਅੱਧੇ ਪਾ ਲੈਣੀ।
ਟੇਸਟੀ ਆ।
ਹੂੰ, ਚਲੋ ਠੀਕ ਆ।
ਅੱਠ ਹੋ ਗਿਆ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਇੱਧਰ ਹੁਣ ਮਾਤਾ ਤੇ ਮਨਪ੍ਰੀਤ ਕੌਰ ਜੀ ਖਾ ਰਹੇ ਨੇ। ਹੱਥ ਹੱਥ ਹੋ ਗਿਆ ਇੱਦਾਂ। ਆ ਦੇਖੋ, ਆ ਵਿੱਚ ਆ ਗਈ ਆ ਠੁੰਗਾ ਮਾਰਨ ਫੇਰ। ਆਪਣੇ ਖਾ ਗਏ, ਫੇਰ ਠੁੰਗਾ ਮਾਰਨ ਆ ਗਈ ਵਿੱਚ।
ਮੰਮੀ ਨੂੰ ਕਿਆ ਬਣਨਾ?
ਆ ਚਲੋ ਖਾ ਲਓ ਤੁਸੀਂ ਵੀ ਫਿਰ, ਖਾ ਕੇ ਤੇ ਵਿਹਲੇ ਹੋਵੋ, ਫਿਰ ਆਪਾਂ ਐ ਲਮਲੇਟ ਹੋਈਏ। ਆ ਫਿਲਮ ਫਿਲਮ ਤਾਂ ਦੇਖਾਂਗੇ ਮਾੜੀ ਮੋਟੀ ਕੋਈ ਨਾ ਕੁਛ। ਹਾਂ, ਕੀ ਚਾਹੀਦਾ ਹੈ?
ਫੋਨ ਫੋਨ ਫੋਨ
ਖੂਨ ਖੂਨ ਲਫੜ। ਲਓ ਜੀ, ਨੌ ਵੱਜ ਗਏ ਆ ਤੇ ਰਸੋਈ ਦਾ ਕੰਮ ਸਾਂਭਿਆ ਗਿਆ ਕਿ ਨਹੀਂ?
ਬਸ ਦਿਲ ਪੜੀ ਸਾਡੀ ਇੱਦਾਂ ਹੀ ਹੋ ਗਿਆ ਹੁਣ
ਲਓ ਜੀ, ਕੜੀ ਚੱਲ ਕੱਲ ਨੂੰ ਖਾਵਾਂਗੇ ਆਪਾਂ, ਖਾਵਾਂਗੇ ਕੱਲ ਨੂੰ ਕੜੀ।
ਖਾਈਓ, ਮੈਨੂੰ ਕੀ ਆ, ਉਹ ਮੈਂ ਕੁਛ ਨਹੀਂ ਬਣਾਉਣਾ ਦੁਪਹਿਰੇ।
ਬਿਲਕੁਲ ਬਿਲਕੁਲ ਬਣਾਉਣਾ ਨਹੀਂਗਾ। ਹਾਂਜੀ, ਮੁੰਡੀ ਫੇਰ ਆ ਗਈ, ਫੋਨ ਫੜ ਲਓ, ਉਸੇ ਟਾਈਮ ਬਾਹਰ ਆ ਕੇ ਆ ਜਾਂਦੀ ਆ। ਹਾਂ ਆ ਬਸ ਖੁੱਡ ਚੋਂ ਕੱਢਣ ਦਾ ਤਰੀਕਾ ਹੈ, ਫੋਨ ਫੜ ਲਓ।
ਖੁੱਡ ਚੋਂ ਕੱਢਣ ਦਾ ਤਰੀਕਾ।
ਚਲੋ ਹੋ ਜਾਓ ਵਿਹਲੇ ਜੀ। ਹਾਂਜੀ ਮਾਤਾ ਜੀ, ਕਿੱਦਾਂ?
ਕਦੇ ਲੋਕ ਕਦੇ ਲੋਕ
ਕਿਉਂ ਬਲੌਗ ਐਂਡ ਕਰੀਏ ਹਜੇ?
ਫੋਨ ਦੇ ਆਉਣਾ ਬਾਅਦ ਦੋ ਘੰਟੇ ਮੈਨੂੰ ਮਿਲਣਾ ਨਹੀਂ।
ਪਤਾ ਕਿ ਸਵੇਰੇ ਇੰਗਲਿਸ਼ ਦਾ ਪੇਪਰ ਆ, ਪਤਾ ਹੈਗਾ?
ਆਈ ਨੋ।
ਆਹੋ, ਪੇਪਰ ਆ ਸਵੇਰੇ ਸ਼ੁਰੂ ਹੋ ਗਏ ਤੇਰੇ, ਫੇਰ ਤਿਆਰੀ ਕਰੋ ਆਪਣੇ ਪੇਪਰ ਦੀ, ਭਾਵੇਂ ਓਰਲ ਆ।
ਔਰ ਪੇਪਰ ਆ। ਇਹ ਐਸ ਐਲ ਹੋਣੀ ਹੈ, ਮੈਮ ਨੇ ਆਡੀਓ ਸੁਣਾਣੀ ਹੈ, ਉਹ ਚੋਂ ਪੈਰਾਗ੍ਰਾਫ ਲੱਭਣੇ ਕੁਐਸਚਨ।
ਆ ਪੈਰਾਗ੍ਰਾਫ ਚ ਕੁਐਸਚਨ ਲੱਭਣੇ ਆ।
ਲਿਟਲ ਵੀ ਆ ਗਏ ਆ। ਆਹ ਕਿੱਦਾਂ ਬੈਠਾ ਸ਼ੇਰੂ?
ਹਾਂ, ਤੂੰ ਕੀ ਲੱਭਣਾ ਆ?
ਹਾਂ, ਇਹਨੂੰ ਲੱਭਦਾ ਹੋਣਾ ਵਾ।
ਦਿਓ ਦਿਓ।
ਦਿਓ ਪੰਜ ਮਿੰਟ।
ਹਾਂ।
ਚਲੋ ਲਾ ਫੜ ਫੋਨ। ਗਿਆਰਾਂ ਵੱਜ ਗਏ ਨੇ ਤੇ ਇੱਧਰ ਸਾਡਾ ਨੰਗਾ ਭੰਗਾ ਉੱਦਾਂ ਹੀ ਖੜਾ ਆ।
ਜਾਂਦੇ ਉਹ ਥੱਲੇ ਕੀ ਕਰਦਾ, ਰੀਲ ਜਾ ਕੇ ਪੁਲਿਸ ਵਾਲੇ, ਪੰਜਾਬ ਪੁਲਿਸ ਥੱਲੇ ਚਲਾਨ ਪਲੀਜ਼।
ਆਹ ਦੇਖੋ ਦੇਖੋ ਕਿੱਦਾਂ ਸਾਰੇ ਗੱਪਾਂ ਮਰੀ ਜਾਂਦੇ, ਹੱਸੀ ਜਾਂਦੇ ਆ। ਇੱਧਰ ਨੰਗਾ ਭੰਗਾ ਸਾਡਾ ਉੱਦਾਂ ਹੀ ਖੜਾ ਰਹਿੰਦਾ ਹਰੀ ਦਿਹਾੜੀ।
ਇਹ ਤੁਸੀਂ ਸਾਡੇ ਬਲੌਗ ਵਿੱਚ ਦੇਖਿਆ ਸੀ, ਇਹ ਵੀ ਏਦਾਂ ਰੁਮਾਲ ਜਿਹਾ ਬੰਨ੍ਹ ਹੋਈ, ਟੇਪਾਂ ਲਾਈਆਂ ਸੀ, ਦੇਖਿਆ ਸੀ ਬਲੌਗ? ਹਾਏ ਹਾਏ, ਉਹ ਬਲੌਗ ਨੂੰ ਸਵੇਰੇ ਦਿਖਾਵਾਂਗੇ, ਬੜਾ ਫਨੀ ਜਿਹਾ।
ਆ ਦੇਖੋ, ਇਹ ਗਿਆਰਾਂ ਵੱਜ ਗਏ ਤੁਹਾਨੂੰ ਦਿਖਾਇਆ, ਤੇ ਇਹ ਹਜੇ ਤੱਕ ਇੱਧਰ ਬੈਠੇ ਸਾਰੇ ਹੀ।
ਭਰਾਵਾ, ਮੈਂ ਇਹ ਵੀਡੀਓ ਸ਼ੂਟ ਕਰਨੀ ਆ।
ਉਹਨਾਂ ਹਜੇ ਵੀਡੀਓ ਸ਼ੂਟ ਕਰਨੀ ਆ।
ਆਹ ਕੀ ਕਰਦਾ ਆ?
ਤੇ ਇੱਧਰ ਅਜੇ ਗੱਪਾਂ ਛੱਪਾਂ ਚੱਲਣ ਡੀਆਂ।
ਅਸੀਂ ਵੀਡੀਓ ਤੇ ਪਲੈਨਿੰਗ ਕਰਦੇ, ਕੱਲ ਅਸੀਂ ਇੱਕ ਨਵੀਂ ਵੀਡੀਓ ਕ੍ਰੀਏਟ ਕਰਨੀ ਆ।
ਤੁਸੀਂ ਇੱਕ ਵੀਡੀਓ ਬਣਾਉਣੀ ਹੈ, ਅਸੀਂ ਵੀ ਇੱਕ ਵੀਡੀਓ ਬਣਾਉਣੀ। ਕੋਈ ਸਾਡੀ ਸਾਡੀ ਉਹ ਸਾਡੀ ਵੀਡੀਓ ਮਿਲੀਅਨ ਚੱਲ ਗਈ ਇੱਕ।
ਮੇਰੀ ਵੀ ਚੱਲੀ ਮਿਲੀਅਨ, ਮੇਰੀ ਵੀ ਚੱਲੀ।
ਓਹੋ, ਸਾਡੀ ਇੱਕ ਪੁਆਇੰਟ ਇੱਕ ਮਿਲੀਅਨ ਗਈ ਸਾਡੀ ਰੀਲ
ਆਹੋ, ਇੱਕ ਇੱਕ ਦਿਨ ਚ ਵੀ, ਇੱਕ ਦਿਨ ਚ
ਇੱਕ ਦਿਨ ਚ।
ਮੇਰੇ ਕੋਲ ਸੌਂਦਾ ਹੀ ਨਹੀਂ।
ਲੈ ਲਿਓ ਪਾਰਟੀ। ਪਾਰਟੀ ਪਾਰਟੀ ਬਹੁਤ ਆ
ਬਾਲਟੀ ਦਿੰਨੇ ਤੈਨੂੰ, ਬਾਲਟੀ ਦਿੰਨੇ ਆ।
ਓਏ ਮੇਰੀ ਵੀ ਚੱਲੀਆਂ, ਦੋ ਤਿੰਨ ਮਿਲੀਅਨ ਚੱਲੀਆਂ ਮੇਰੀ।
ਬਾਲਟੀ ਚੱਕ ਕੇ ਤੇਰੇ ਸਿਰ 'ਚ ਮੁੱਧੀ ਮਾਰ ਦੇਣੀ।
ਹੈ ਵੀ ਤੂੰ ਵੀ ਤੇਰੇ ਤਾਂ ਫੇਰ ਫੋਲੋਵਰ ਵੀ ਬੜੇ ਆ ਨਾ।
ਨਹੀਂ, ਤੇਰੇ ਦਾ ਫੋਲੋਵਰ, ਤੇਰੇ ਫੋਲੋਵਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਤੇਰੀ ਇੱਧਰ ਮੂੰਹ ਕਰ ਜਰਾ, ਮੂੰਹ ਨਾ ਕਰ।
ਕਿੰਨੇ ਫੋਲੋਵਰ ਆ?
ਇੱਕ ਮਿੰਟ, ਤੇਰੀ ਮਿਲੀਅਨ ਚੱਲੀ, ਕਿੰਨੇ ਫੋਲੋਵਰ ਆ?
ਸੱਤਰ ਹਜ਼ਾਰ।
ਸਾਡੀ ਮਿਲੀਅਨ ਚੱਲ ਗਈ ਆ, ਸਾਡੇ ਕਿੰਨੇ ਆ? ਹਜੇ ਤਿੰਨ ਸੌ ਵੀ ਹੈ ਨਹੀਂ, ਦੋ ਸੌ ਛਿਆਹਠ ਫੋਲੋਵਰ ਆ।
ਦੋ ਦੋ ਢਾਈ ਦੋ ਦੋ ਢਾਈ ਘੰਟਾ
ਹੁਣ ਦੱਸ, ਦੋ ਸੌ ਛਿਆਹਠ ਵਾਲੇ ਦੀ ਮਿਲੀਅਨ ਗਈ ਉਹ ਮਾਇਨੇ ਰੱਖਦੀ ਕਿ ਸੱਤਰ ਹਜ਼ਾਰ ਵਾਲੇ ਦੀ ਮਿਲੀਅਨ ਗਈ ਉਹ ਮਾਇਨੇ ਰੱਖਦੀ?
ਤਿੰਨ ਤਿੰਨ ਮਿਲੀਅਨ।
ਹੁਣ ਮੂੰਹ ਲੁਕੋ।
ਤੁਹਾਡੇ ਫੋਲੋਵਰ ਵੀ ਬਥੇਰੇ ਆ ਨਾ।
ਹਾਂ, ਸਾਡੇ ਦੋ ਸੌ ਛਿਆਹਠ ਫੋਲੋਵਰ ਦੇ ਅਸੀਂ ਮਿਲੀਅਨ ਚੱਲ ਗਈ ਸਾਡੀ ਵੀ।
ਅਨੇ ਤੁਹਾਡੇ ਤਿੰਨ ਸੌ ਆ ਯਾਰ ਮੇਰੇ ਦੋ ਸੌ।
ਮੇਰੇ ਤਿੰਨ ਸੌ ਆ, ਤੇਰੇ ਦੋ ਸੌ ਛਿਆਹਠ ਆ।
ਮੈਨੂੰ ਨਾ ਪੁੱਛੋ, ਮੇਰੇ ਸੌ ਆ।
ਉਹ ਚੱਲ ਤੂੰ ਤਾਂ ਜੇ ਨਵੀਂ ਨਵੀਂ।
ਇੱਧਰ ਇੱਧਰ
ਸਾਢੇ ਸੱਤ ਸੌ,
ਪੱਲੂ ਤਾਂ ਸਾਢੇ ਸੱਤ ਸੌ।
ਸੌ ਵੀ ਮੇਰੇ ਕਰਕੇ ਹੋਇਆ।
ਸਾਢੇ ਸੱਤ ਸੌ।
ਉਹ ਦੇਖ, ਉਹ ਦੇਖ, ਉਹ ਦੇਖ, ਮੂੰਹ ਤੋਂ ਮੂੰਹ ਤੋਂ ਕਪੜਾ ਲਾ ਕੇ ਕਹਿੰਦੀ ਸਾਢੇ ਸੱਤ ਸੌ।
ਕੱਲ ਕੱਲ ਤੇ ਨਾਲ ਕੋਲੈਬ ਕਰਨੀ, ਦੋ ਸੌ ਪੱਕੇ ਆ, ਕਿਤੇ ਨਹੀਂ ਗਏ।
ਦੇਖੋ ਜੀ, ਕਲੈਬ ਉਹਨੇ ਤੇ ਨਾ ਤਾਂ ਕਰਨੀ ਆ। ਪਹਿਲਾਂ ਤਾਂ ਗੱਲ ਹੋਈ ਸੀਗੀ ਸੌ ਫੋਲੋਵਰ ਤੇ ਪਾਰਟੀ ਦੇਣੀ, ਤੂੰ ਦਿੱਤੀ?
ਪਾਰਟੀ ਲੈ ਲਓ, ਹੁਣੀ ਲੈ ਲਓ।
ਆਹੋ
ਤੂੰ ਵੀਡੀਓ ਬਣਾਉਣ ਦੀ ਗੱਲ ਕਰ, ਕੱਲ ਪਾਰਟੀ ਹੁਣੀ ਲੈ ਲਓ।
ਮੰਮੀ, ਈਸਟਵੁੱਡ ਇਹ ਲੈ ਕੇ ਜਾਊਗੀ ਸਾਰਿਆਂ ਨੂੰ।
ਹੁਣ ਕਿੰਨੇ ਹੋਣਗੇ? ਚੱਲ ਠੀਕ ਆ, ਚਲੋ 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 ਚਲੋ, ਪੱਕੀ ਗੱਲ ਆ, ਚਲੋ।
ਈਸਟਵੁੱਡ ਮੈਂ ਲੈ ਕੇ ਜਾਣਾ।
ਈਸਟਵੁੱਡ ਓਏ ਪਚੱਤਰ ਸੌ ਰੁਪਈਆ ਹੈਗਾ ਆ।
ਈਸਟਵੁੱਡ ਛੋਟਾ ਹੋ ਗਿਆ ਨਾ। ਨਹੀਂ ਮੰਮੀ, ਈਸਟਵੁੱਡ ਛੋਟਾ ਹੋ ਗਿਆ ਨਾ। ਇਦਾਂ ਦੀ ਜਿਹੜਾ ਲੋ ਜੀ ਤੇ ਦਸ ਹਜ਼ਾਰ ਲੱਗੀ ਜਾਣਾ।
ਹੈ ਦਸ ਹਜ਼ਾਰ ਪੂਰਾ ਵੀ ਨਹੀਂ ਆ।
ਬਸ ਫਿਰ ਪਾਰਟੀ ਤੂੰ ਦੇਣੀ ਜਿੱਥੋਂ ਮਰਜ਼ੀ ਕਰ।
ਚੱਲ ਠੀਕ ਆ, ਕਰ ਦੇਣੀ ਮੈਂ ਤਾਂ, ਤੂੰ ਵੀਡੀਓ ਬਣਵਾ।
ਨਹੀਂ ਨਹੀਂ, ਈਸਟਵੁੱਡ ਕਿਹੜਾ ਦਸ ਹਜ਼ਾਰ ਲੱਗਣਾ?
ਕਿੱਥੋਂ ਕਰੂੰਗਾ? ਓਏ ਉਹੀ ਤਾਂ ਕਹਿੰਦਾ, ਕੋਈ ਹੋਰ ਜਗ੍ਹਾ ਲੱਭੋ ਫਿਰ।
ਉਹ ਫ੍ਰੀ ਠੀਕ ਜਾਵੇ ਇਹਨਾਂ ਨੂੰ ਘਰੋਂ, ਮਾਸੀ ਮਾਸੀ ਇਹਨਾਂ ਨੂੰ ਘਰੋਂ ਕੁਛ ਨਹੀਂ ਖਾਣਾ ਲੈ ਕੇ ਜਾਵਾਂਗੇ, ਆਪਣੇ ਪੈਸੇ ਬਚ ਜੂਗੇ।
ਓਏ ਆਪਾਂ ਖਾ ਪੀ ਕੇ ਆਵਾਂਗੇ, ਦੋ ਤਿੰਨ ਹਜ਼ਾਰ ਦਾ ਖਰਚਾਵਾਂਗੇ। ਇਹ ਖਾ ਪੀ ਕੇ ਆਵਾਂਗੇ, ਦੋ ਤਿੰਨ ਹਜ਼ਾਰ ਦਾ ਖਰਚਾਵਾਂਗੇ।
ਉਹਨੂੰ ਉੱਥੇ ਜਾ ਕੇ ਕਹਿਣਾ ਕਿ ਹਰੇਕ ਚੀਜ਼ ਵਿੱਚ ਮਿਓਨੀਜ਼ ਪਾਇਓ, ਪਾਪਾ ਤਾਂ ਖਾਣੀ ਨਹੀਂ
ਇਹ ਮੇਰੇ ਤੁਹਾਨੂੰ ਇੱਕ ਗੱਲ ਦੱਸਾਂ ਵੈਸੇ, ਇਹ ਇਹ ਗੱਲ ਦੱਸਾਂ ਤੈਨੂੰ ਮੈਂ, ਉੱਥੇ ਫਿਰ ਪੈਸੇ ਮੈਨੂੰ ਹੀ ਦੇਣੇ ਪੈਣੇ ਆ।
ਹੈ ਜੀ। ਅਸੀਂ ਉਹਨਾਂ ਨੂੰ ਕਹਿਣਾ ਹਰੇਕ ਚੀਜ਼ 'ਚ ਮਿਓਨੀਜ਼ ਪਾਇਓ, ਨਾ ਦਾਦੀ ਕਰਨਾ ਪਾਪਾ। ਇਹਨਾਂ ਨੂੰ ਰੈਪ ਲੈ ਲੈਣਾ, ਇਹਨਾਂ ਨੂੰ ਖਾ ਨਹੀਂ ਬਣਾਉਣਾ।
ਮੰਮੀ ਮੰਮੀ ਪਤਾ ਕੀ ਕਹਿੰਦੇ?
ਆਪਾਂ ਰੈਪ ਨਹੀਂ ਖਾਣਾ, ਆਪਾਂ ਰੈਪ ਨਹੀਂ ਖਾਣਾ, ਆਪਾਂ ਰੈਪ।
ਇੱਕ ਦਿਨ ਨਾ ਮੰਮੀ ਦਾ ਢਿੱਡ ਦੁਖਦਾ ਸੀਗਾ। ਮੰਮ- ਮੰਮੀ ਦੇਖ, ਮੰਮੀ ਕਹਿੰਦੇ ਇੱਕ ਤਾਂ ਤੁਹਾਡੇ ਰੈਪਾਂ ਨੇ ਮੇਰਾ ਢਿੱਡ ਦੁਖਣਾ ਲਾਤਾ, ਤੁਹਾਡੇ ਰੈਪਾਂ ਨੇ। ਮੈਂ ਕਿਹਾ ਮੰਮੀ ਅੱਧਾ ਤਾਂ ਖਾਧਾ ਆ, ਮੈਂ ਕਰੀਮਾਂ ਬੜੀਆਂ ਸੀ ਉਹ ਚ।
ਦੇਖੋ ਆਪਾਂ ਸਾਰੇ ਕਿੱਦਾਂ ਹਾਸਾ ਮਜ਼ਾਕ ਗੱਲਾਂ ਕਰਨ ਦੇ, ਉਹ ਦੇਖ ਮੂੰਹ ਢੱਕ ਕੇ ਕਿੱਦਾਂ ਲੰਮੀ ਪਈ ਆ।
ਇਹਨਾਂ ਨੂੰ
ਇਹ ਬਾਹਰ ਆਇਆ ਤੂੰ ਵੀ
ਛੇ ਰੈਪ ਤਿੰਨ ਦਾ ਸਰ ਜਾਣਾ, ਅੱਧਾ ਅੱਧਾ ਸਾਰਿਆਂ ਨੂੰ।
ਹੈ ਕਿੱਦਾਂ?
ਕਹਿੰਦੀ ਛੇ ਰੈਪ ਲਾਣੇ, ਅੱਧਾ ਤਾਂ ਖਾਣਾ ਸਾਰਿਆਂ ਨੇ। ਛੇ ਰੈਪ ਲੈਣ ਦੀ ਲੋੜ ਨਹੀਂ, ਤਿੰਨ ਲੈਣੇ ਆ, ਉਹ
ਆਹੋ,
ਤਿੰਨ ਆ, ਤਿੰਨ ਤਿੰਨ ਤਿੰਨ।
ਚੋਂ ਅੱਧਾ ਅੱਧਾ ਕਰਕੇ ਸਾਰਿਆਂ ਨੂੰ ਵੰਡ ਦੇਣਾ।
ਸ਼ਾਬਾਸ਼। ਇਹ ਬਚਤ ਕਰਨ ਵਾਲੀ ਹੈ ਨਾ, ਬਚਤ ਬਚਾਓ ਪੈਸੇ ਵਾਲੀ।
ਚਲੋ ਠੀਕ ਹੈ ਜੀ, ਤੇ ਕਰੀਏ ਬਲੌਗ the and ਜੀ ਕਿ ਹਜੇ ਵੀ ਬਥੇਰਾ ਹੁਣ ਹੱਸ ਹੱਥ ਟੱਪ ਲਿਆ, ਟਾਈਮ ਬਹੁਤ, ਸੋਣਾ ਵੀ ਆ।
ਹੋਰ ਕੀ, ਬਸ ਯਾਰ, ਹੁਣ ਟਾਈਮ ਬਹੁਤ, ਸਵੇਰੇ ਉੱਠਣਾ ਵੀ ਆ। ਆਪਾਂ ਦੋਨਾਂ ਨੇ ਸਵੇਰੇ ਟਾਈਮ ਨਾਲ ਨਾ ਸਾਰੇ ਪੱਲੂ ਨੇ ਉੱਠਣਾ ਆ, ਜਿਹੜੇ ਤਿੰਨ ਬੰਦੇ ਇਹਨਾਂ ਨੇ ਲੇਟ ਉੱਠਣਾ ਆ, ਆਪਾਂ ਹੀ ਉੱਠਣਾ ਛੇ ਵਜੇ।
ਆ ਮੈਂ ਮੈਂ ਤਾਂ
ਮੇਰੇ ਤੋਂ ਵੀ ਲੇਟ ਉੱਠਦੀ ਇਹ।
ਨਹੀਂ, ਗੱਲ ਸੁਣੋ,
ਮੈਂ ਦਸ ਵਜੇ ਉੱਠੀ ਸੀ ਮੈਨੂੰ ਆ ਕੇ ਪਤਾ ਕੀ ਕਹਿੰਦਾ ਕਹਿੰਦਾ
ਉਹਦੇ ਉਹਦੇ ਉਹਨੇ ਕੋਈ ਗੱਲ ਕਰਨੀ, ਉਹ ਵੀ ਉੱਠੀ ਆ ਹੁਣ ਫਟਾਫਟ।
ਸੁਣੋ ਮੇਰੀ ਗੱਲ, ਇੱਧਰ ਦੇਖੋ, ਇਹ ਮੈਂ ਛੇ ਵਜੇ, ਇਹ ਸਾਢੇ ਛੇ ਵਜੇ, ਇਹ ਪੌਣੇ ਸੱਤ ਵਜੇ, ਇੱਧਰ ਇਹ ਮੰਮੀ ਅੱਠ ਵਜੇ, ਮੰਮੀ ਅੱਠ ਵਜੇ, ਠੀਕ ਆ। ਹਰਮਨ ਕਿੰਨੇ ਵਜੇ? ਸਾਢੇ ਨੌ ਵਜੇ, ਆ ਦਸ ਵਜੇ।
ਆ ਦਸ ਸਾਢੇ ਦਸ ਵਜੇ।
ਸਾਰੇ ਸਾਰੇ ਇੱਕ ਤੋਂ ਇੱਕ, ਸਭ ਤੋਂ ਪਹਿਲਾਂ ਮੈਂ ਉੱਠਦੀ ਆ ਸਵੇਰੇ ਛੇ ਵਜੇ।
ਨਹੀਂ ਨਹੀਂ, ਪਹਿਲਾਂ ਮੈਂ ਉੱਠਦਾ ਆ, ਮੈਂ ਉੱਠਦਾ ਪਹਿਲਾਂ ਸਾਢੇ ਪੰਜ ਵਜੇ ਮੈਂ
ਮੈਂ ਮੈਂ
ਫੇਰ ਸੋ ਜਾਂਦੇ ਆ
ਉੱਠਦਾ, ਮੈਂ ਮੁੜ ਕੇ ਸੋ ਜਾਂਦਾ ਆ।
ਮੈਂ ਉੱਠੀ
ਮੈਂ ਵੀ ਉੱਠਦਾ ਵਾਂ ਤਿੰਨ ਵਜੇ, ਫੋਨ ਦੇਖਣਾ
ਸਾਢੇ ਪੰਜ ਤਾਂ ਮੈਂ
ਮੈਂ ਉੱਠ ਕੇ ਨਾ ਮੈਂ ਉੱਠ ਕੇ ਦਸ ਵਜੇ ਇੱਥੇ ਬੈਠੀ, ਮੈਂ ਕਿਹਾ ਹਰਮਨ ਹੈ ਨਹੀਂ, ਇਹ ਕਿੱਦਾਂ ਹੋ ਗਿਆ?
ਹੁੰਦਾ।
ਇਹ ਕੋਠੇ ਤੋਂ ਆਇਆ, ਕਹਿੰਦਾ ਉੱਠ ਗਈ। ਮੈਂ ਕਿਹਾ ਆਓ, ਤੇਰੇ ਵਾਂਗੂ ਥੋੜੀ ਉੱਠਣਾ ਨਹੀਂ। ਕਹਿੰਦਾ ਉਹ ਮੈਂ ਤੇਰੇ ਤੋਂ ਪਹਿਲਾਂ ਉੱਠਿਆ ਅੱਜ।
ਚਲੋ ਬਾਕੀ ਗੱਲਾਂ ਇਹ ਰੁਕੋ ਰੁਕੋ, ਬਾਕੀ ਗੱਲਾਂ ਬਾਅਦ ਚੋਂ, ਬਲੌਗ the and ਕਰੀਏ ਪਹਿਲਾਂ।
ਉਹ ਕਹਿੰਦਾ
ਸੁਣੋ ਮੇਰੀ ਗੱਲ ਹਰਮਨ, ਤੂੰ ਕਹੇ ਸਾਰੇ ਕਹਿੰਦੇ ਸੀ ਪੰਜ ਵਜੇ, ਤੂੰ ਕਹਿੰਦਾ ਮੈਂ ਤਾਂ ਸੌਂਦਾ ਹੀ ਤਿੰਨ ਵਜੇ।
ਹਾਂ,
ਤੇ ਕਿ ਤੁਸੀਂ ਪੰਜ ਵਜੇ, ਮੈਂ ਤਾਂ ਸੌਂਦਾ ਹੀ ਤਿੰਨ ਵਜੇ ਆ।
ਇਹ ਚੱਲ ਬਲੌਗ the and ਕਰ ਪਹਿਲਾਂ ਹੁਣ।
ਨਹੀਂ ਜ਼ਿਆਦਾ ਹੋ ਗਿਆ ਮੰਮੀ, ਇੱਕ ਵਜੇ ਸੋ ਜਾਂਦਾ।
ਉਹ ਜਿੱਦਾਂ ਉਹ ਕਹਿੰਦੇ ਨਹੀਂ ਹੈਗੀ, ਉਹ ਕਹਿੰਦੀ ਉਹ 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 ਕਹਿੰਦੀ ਮੇਰੀ ਬੇਟੀ ਅੱਜ ਚਾਰ ਵਜੇ ਕੈਸੇ ਉੱਠ ਗਈ, ਉਹਦੀ ਮਾਂ ਬੜੀ ਖੁਸ਼ ਹੁੰਦੀ ਆ, ਅੰਦਰ ਕੁਝ ਬਣਾਉਂਦੀ ਹੁੰਦੀ।
ਹੈ ਦੱਸ, ਬਲੌਗ the ਐਂਡ ਕਰਨ ਦਾ ਨਾਂ ਲੈਣ ਦੇ ਹੈਗੇ ਇਹ।
ਕਹਿੰਦੀ ਵਾਹ, ਮੇਰੀ ਬੇਟੀ ਮੇਰੇ ਲਈ ਚਾय ਬਣਾ ਰਹੀ। ਜਦੋਂ ਜਾ ਕੇ ਬੇਟੀ ਤੁਮ ਇਤਨੀ ਜਲਦੀ ਉੱਠ ਗਈ? ਕਹਿੰਦੀ ਹੈ ਮੈਂ ਤਾਂ ਅਭੀ ਸੋਈ ਨਹੀਂ ਮੰਮਾ,
ਉਹ ਹਿਸਾਬ ਹਰਮਨ ਦਾ ਵਾ।
ਹਲੇ ਤਾਂ ਕਹਿੰਦੀ ਮੈਂ ਸੋਣਾ ਆ।
ਭਰਾਵਾ ਐਵੇਂ ਤੁਸੀਂ ਐਵੇਂ ਹਰਮਨ ਬਦਨਾਮ ਕੀਤਾ ਹੈ।
ਇੱਧਰ ਇੱਧਰ ਦੇਖੋ ਸਾਰੇ ਜਣੇ। ਬਸ ਫੋਟੋ ਖਿੱਚੀ ਆ ਮੈਂ ਉਹ ਤੇ ਲਾਉਣ ਲਈ ਆ।
ਚਲੋ ਕਰੀਏ ਵਲੌਗ ਦਾ।
ਮੈਂ ਵੀ ਕਹਿਣ
ਕਰੋ ਬਲੌਗ the and.
ਚਲੋ ਹਾਂਜੀ, ਹਾਂ ਹਾਂ।
ਡਿਆ ਮੈਂ ਕਿਹਾ ਐਵੇਂ ਤੁਸੀਂ ਹਰਮਨ ਬਦਨਾਮ ਕੀਤਾ, ਇੱਕ ਵਜੇ ਸੋ ਜਾਂਦਾ ਮੈਂ।
ਕਰ ਕਰ, ਚੱਲ ਬਲੌਗ the and ਕਰੋ ਯਾਰ।
ਇਹਨੇ ਕਿੱਥੋਂ ਨੌ ਵਜੇ ਉੱਠਣਾ ਆ? ਹਾਂ,
ਉਹ ਨਹੀਂ ਉੱਠ ਸਕਦਾ ਇੱਕ ਵਜੇ ਮੈਂ।
ਕੀ ਕਰਦੇ ਤੁਸੀਂ ਯਾਰ?
ਮੈਂ ਵੀ ਕਹਿਣ ਡਿਆ ਓਏ ਇੱਕ ਵਜੇ ਉੱਠ ਸਕਦਾ ਓ ਯਾਰ, ਉੱਠ
ਅੱਛਾ ਚਲੋ, ਹਾਂ
ਉਹ ਤੂੰ ਦੋ ਮਿੰਟ, ਉਹ ਦੋ ਮਿੰਟ ਰੁਕ ਜਾ, ਬਲੌਗ the and ਕਰਨ ਦੇ।
ਸਕਦਾ ਮੈਂ ਨੌ ਵਜੇ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ ਨਵੇਂ ਵਲੌਗ ਨਾਲ।
ਚਲੋ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਬਾਏ ਕਰੋ ਸਾਰੇ ਜਣੇ।
ਰੀਲ ਨਾਲ ਇੰਸਟਾ ਤੇ ਫੋਲੋ ਜ਼ਰੂਰ ਕਰਿਓ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.